ਫਿਰੋਜ਼ਪੁਰ ਸ਼ਹਿਰ ਵਿੱਚ ਬੇਖੌਫ ਹੋਇਆ ਅਪਰਾਧ, ਦਿਨ ਦਿਹਾੜੇ ਘਰ ਜਾ ਰਹੀ ਕਾਲਜ ਦੀ ਸਟੂਡੈਂਟ ਤੋਂ ਖੋਹਿਆ ਬੈਗ। ਦੋ ਬਾਈਕ ਸਵਾਰ ਲੁਟੇਰਿਆਂ ਨੇ ਦੇਵੀ ਦੁਆਰਾ ਮੰਦਰ ਤੇ ਸਾਹਮਣੇ ਦਿੱਤਾ ਘਟਨਾ ਨੂੰ ਅੰਜਾਮ, ਚੌਂਕ ਵਿੱਚ ਲੱਗੇ ਪੁਲਿਸ ਦੇ ਸੀਸੀਟੀਵੀ ਕੈਮਰੇ ਵੀ ਹੋਏ ਫੇਲ। ਫਿਰੋਜ਼ਪੁਰ ਸ਼ਹਿਰ ਵਿੱਚ ਅਪਰਾਧ ਇਸ ਕਦਰ ਬੇਖੌਫ ਹੋ ਚੁੱਕਾ ਹੈ ਕਿ ਬੇਟੀਆਂ ਨੂੰ ਵੀ ਲੁਟੇਰਿਆਂ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਇਸ ਗੱਲ ਦੀ ਹਕੀਕਤ ਅੱਜ ਦੁਪਹਿਰ ਸ਼ਹਿਰ ਦੇ ਐਸਡੀ ਸਕੂਲ ਦੇ ਨਿਕਟ ਦੇਵੀ ਦੁਆਰਾ ਮੰਦਰ ਦੇ ਕੋਲ ਉਸ ਸਮੇਂ ਸਾਹਮਣੇ ਆਈ, ਜਦੋਂ ਕਾਲਜ ਤੋਂ ਪੜ੍ਹਾਈ ਕਰ ਘਰ ਜਾ ਰਹੀ ਇੱਕ ਸਟੂਡੈਂਟ ਨੂੰ ਦੋ ਬਾਈਕ ਸਵਾਰਾਂ ਨੇ ਲੁੱਟ ਲਿਆ। ਇਹਨਾਂ ਬਾਈਕ ਸਵਾਰਾਂ ਨੇ ਸਟੂਡੈਂਟ ਦਾ ਬੈਗ ਖੋਹ ਲਿਆ, ਜਿਸ ਵਿੱਚ ਉਸ ਦਾ ਮੋਬਾਈਲ, ਜ਼ਰੂਰੀ ਕਾਗਜ਼ਾਤ ਅਤੇ ਨਕਦੀ ਰੱਖੀ ਹੋਈ ਸੀ। ਕਸੂਰੀ ਗੇਟ ਦੀ ਚੁੰਗੀ ਖਾਨਾ ਰੋਡ ਦੇ ਨਿਕਟ ਰਹਿਣ ਵਾਲੀ ਦਿਸ਼ਾ ਧਵਨ ਪੁੱਤਰੀ ਵਿਕਰਮ ਪ੍ਰਤਾਪ ਨਾਮਕ ਇਸ ਸਟੂਡੈਂਟ ਤੋਂ ਬੈਗ ਖੋਹਣ ਵਾਲੇ ਦੋਨੋਂ ਬਾਈਕ ਸਵਾਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਬਾਵਿਆਨ ਵਾਲਾ ਮਹੱਲਾ ਦੀ ਤਰਫ ਫਰਾਰ ਹੋ ਗਏ। ਦਿਸ਼ਾ ਨੇ ਸ਼ੋਰ ਤਾਂ ਮਚਾਇਆ, ਪਰ ਤਦ ਤੱਕ ਦੋਨੋਂ ਲੁਟੇਰੇ ਅੱਖਾਂ ਤੋਂ ਦੂਰ ਹੋ ਚੁੱਕੇ ਸਨ। ਦਿਸ਼ਾ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਲੁਟੇਰਿਆਂ ਦਾ ਸ਼ਿਕਾਰ ਹੋਣ ਤੋਂ ਬਾਅਦ ਪਹਿਲਾਂ ਕਾਲਜ ਗਈ, ਜਿੱਥੇ ਉਸਨੇ ਪ੍ਰਿੰਸੀਪਲ ਨੂੰ ਆਪਣੇ ਨਾਲ ਹੋਈ ਘਟਨਾ ਤੋਂ ਵਾਕਫ ਕਰਵਾਇਆ, ਲੇਕਿਨ ਕਾਲਜ ਪ੍ਰਸ਼ਾਸਨ ਨੇ ਇਹਨਾਂ ਕਹਿ ਕੇ ਟਾਲ ਦਿੱਤਾ ਕਿ ਘਟਨਾ ਕਾਲਜ ਤੋਂ ਬਾਹਰ ਹੋਈ ਹੈ, ਇਸ ਸਬੰਧ ਵਿੱਚ ਉਹ ਕੁਝ ਨਹੀਂ ਕਰ ਸਕਦੇ। ਪਰਿਵਾਰ ਵਾਲਿਆਂ ਨੇ ਇਹ ਵੀ ਦੱਸਿਆ ਕਿ ਦਿਸ਼ਾ ਨੇ ਘਰ ਆ ਕੇ ਸਾਰੀ ਘਟਨਾ ਸਾਨੂੰ ਦੱਸੀ ਅਤੇ ਅਸੀਂ ਪੁਲਿਸ ਦੇ ਨਾਲ ਇਸ ਘਟਨਾ ਬਾਰੇ ਗੱਲ ਕਰ ਚੁੱਕੇ ਹਾਂ, ਹਾਲੇ ਤੱਕ ਪੁਲਿਸ ਨੇ ਕੋਈ ਸੁਧ ਨਹੀਂ ਲਈ। ਦੂਜੇ ਪਾਸੇ ਜਿੱਥੇ ਇਹ ਘਟਨਾ ਹੋਈ ਹੈ, ਉੱਥੇ ਪੁਲਿਸ ਦੀ ਤੀਸਰੀ ਅੱਖ ਦੇ ਨਾਂ ਨਾਲ ਜਾਣੇ ਜਾਂਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ, ਲੇਕਿਨ ਲੁਟੇਰਿਆਂ ਨੇ ਇਹਨਾਂ ਸੀਸੀਟੀਵੀ ਕੈਮਰਿਆਂ ਦੀ ਵੀ ਪਰਵਾਹ ਨਹੀਂ ਕੀਤੀ ਅਤੇ ਘਟਨਾ ਨੂੰ ਦਿਨ ਦਿਹਾੜੇ ਅੰਜਾਮ ਦੇ ਦਿੱਤਾ। ਫਿਲਹਾਲ ਪਰਿਵਾਰ ਵਾਲੇ ਇਨਸਾਫ ਲਈ ਪੁਲਿਸ ਥਾਣੇ ਪਹੁੰਚਣ ਦੀ ਗੱਲ ਕਰ ਰਹੇ ਸਨ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।